ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ ਚਾਰ ਹਫ਼ਤੇ 'ਚ ਕਰ ਦੂੰਗਾ, ਉਵੇਂ ਹੀ ਕੇਜਰੀਵਾਲ ਲੱਗ ਗਿਆ ਸੀ। ਕਿਸੇ ਨੇ ਠੋਸ ਕਦਮ ਨਹੀਂ ਚੱਕਿਆ। ਤੋ ਇਸ ਕਰਕੇ ਪੰਜਾਬ ਵਾਸਤੇ ਬੜਾ ਇੰਪੋਰਟੈਂਟ ਹੈ, ਪੰਜਾਬ ਦੀ ਸਾਰੇ ਵਰਗਾਂ ਵਾਸਤੇ, ਸਾਰੀ ਪੋਲੀਟੀਕਲ ਪਾਰਟੀ ਵਾਸਤੇ ਕਿ ਇਸ ਜੰਗ ਦੇ ਵਿੱਚ ਤਾਂ ਸਾਰਿਆਂ ਨੂੰ ਹੱਥ ਝੰਡੇ ਥੱਲੇ ਇਕੱਠਾ ਦੀ ਨਬਜ਼ ਫੜ ਕੇ ਜਿਹੜੀ ਕੈਂਪੇਨ ਸ਼ੁਰੂ ਕੀਤੀ ਹੈ ਨਸ਼ਾ ਮੁਕਤ ਪੰਜਾਬ, ਇੱਕ ਬਹੁਤ ਵੱਡਾ ਉਪਰਾਲਾ ਹੈ ਜੋ ਗਵਰਨਰ ਸਾਹਿਬ ਨੇ ਕੀਤਾ ਹੈ।
ਸਰ
ਜਿਹੜਾ ਕੰਮ ਸਰਕਾਰਾਂ ਦਾ ਸੀ ਉਹ ਹੁਣ ਗਵਰਨਰ ਸਾਹਿਬ ਨੇ ਚੱਕ ਲਿਆ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਤੇ ਵੱਡੀ ਗੱਲ ਹੈ, ਪਾਰਟੀ ਲੈਵਲ ਤੋਂ ਉੱਤੇ ਉੱਠ ਕੇ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ। ਸਾਰੇ ਸੋਸ਼ਲ ਜਿਹੜੇ ਸੁਸਾਇਟੀਆਂ ਹੈਗੇ, ਜਿਹੜੇ ਸੋਸ਼ਲ ਲੋਕ ਹੈ, ਕਾਲਜਸ ਹੈ, ਸਕੂਲ, ਸਾਰਿਆਂ ਨੂੰ ਉਹਨਾਂ ਨੇ ਇਨਵੋਲਵ ਕੀਤਾ। ਆਹ ਮੂਵਮੈਂਟ ਬਣਾਉਣੀ ਪੈਣੀ ਹੈ ਜੇ ਪੰਜਾਬ ਨੂੰ ਬਚਾਉਣਾ।
ਸਰ
ਪੰਜਾਬ ਦਾ ਫਿਊਚਰ ਆਪਣੀ ਜਵਾਨੀ ਹੈ। ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਹਦੇ ਚ ਬਾਰ-ਬਾਰ ਨਸ਼ਾ ਖਤਮ ਕਰਨ ਦੀ ਬਜਾਏ ਇਹ ਤੇ ਸਿਆਸਤ ਖੇਡੀ ਜਾਂਦੀ ਹੈ। ਤੁਸੀਂ ਦੇਖ ਲਓ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ ਚਾਰ ਹਫ਼ਤੇ 'ਚ ਕਰ ਦੂੰਗਾ, ਉਵੇਂ ਹੀ ਕੇਜਰੀਵਾਲ ਲੱਗ ਗਿਆ ਸੀ। ਕਿਸੇ ਨੇ ਠੋਸ ਕਦਮ ਨਹੀਂ ਚੱਕਿਆ। ਤੋ ਇਸ ਕਰਕੇ ਪੰਜਾਬ ਵਾਸਤੇ ਬੜਾ ਇੰਪੋਰਟੈਂਟ ਹੈ, ਪੰਜਾਬ ਦੀ ਸਾਰੇ ਵਰਗਾਂ ਵਾਸਤੇ, ਸਾਰੀ ਪੋਲੀਟੀਕਲ ਪਾਰਟੀ ਵਾਸਤੇ ਕਿ ਇਸ ਜੰਗ ਦੇ ਵਿੱਚ ਤਾਂ ਸਾਰਿਆਂ ਨੂੰ ਹੱਥ ਝੰਡੇ ਥੱਲੇ ਇਕੱਠਾ
ਸਰ ਸੱਤਾਧਾਰੀ ਸੱਤਾਧਾਰੀ ਸਰ ਕੋਈ ਵੀ ਨਹੀਂ ਪਹੁੰਚਿਆ।
ਸਰ, ਲਾਅ ਐਂਡ ਆਰਡਰ ਨੂੰ ਕਿਵੇਂ ਵੇਖਦੇ ਹੋ? ਲਾਅ ਐਂਡ ਆਰਡਰ ਨੂੰ ਕਿਵੇਂ ਵੇਖਦੇ ਹੋ?
ਸਰ, ਸਰਕਾਰ ਦਾ ਮੌਜੂਦਾ ਦਾ ਕੋਈ ਵੀ।
ਦੇਖੋ, ਅੱਜ ਲਾਅ ਐਂਡ ਆਰਡਰ ਦਾ ਵੱਡਾ ਕਾਰਨ ਆ ਨਸ਼ਾ ਵੇਚਣ ਵਾਲੇ ਆ। ਤੇ ਮੈਨੂੰ ਕਈ ਅਫਸਰਾਂ ਨੇ ਮੈਨੂੰ ਦੱਸਿਆ ਕਿ ਸਾਡਾ ਆਊਟ ਆਫ ਕੰਟਰੋਲ ਕਿਉਂ ਹੋ ਰਿਹਾ ਹੈ, ਕਿ ਜਿਹੜੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰ ਹੈ, ਉਹ ਜਿਹੜੇ ਨਸ਼ਾ ਵੇਚਣ ਵਾਲੇ ਇਹਨਾਂ ਤੋਂ ਮਹੀਨਾ ਲੈਂਦੇ ਆ। ਉਹ ਮਹੀਨਾ ਲੈਣ ਕਰਕੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਆ, ਜਿਹਦੇ ਕਰਕੇ ਆ ਸਾਰਾ ਜਿਹਦੇ ਕਰਕੇ ਆ ਸਾਰਾ ਕੰਮ ਵੱਧ ਗਿਆ।
ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਂਦੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਂਦੀ ਹੈ ਤਾਂ ਕੀ ਪਲਾਨ ਹੈਗਾ ਗੈਂਗਸਟਰ ਤੇ
ਸਰ ਸਰ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਨੂੰ ਲੈ ਕੇ ਕੀ ਕਹਿਣਾ ਜੀ ਤੁਹਾਡਾ?
ਦੇਖੋ ਨਾ, ਇੱਥੇ ਇੱਕ ਵੀ ਗੈਂਗਸਟਰ ਨਹੀਂ ਰਹਿਣ ਦੇਵਾਂਗੇ ਆਪਾਂ, ਇੱਕ ਵੀ ਗੈਂਗਸਟਰ।
ਨਸ਼ੇ ਨੂੰ ਲੈ ਕੇ?
ਮੇਰੀ ਪ੍ਰਾਇੋਰਟੀ, ਸਾਡੀ ਆਉਣ ਵਾਲੀ ਸਰਕਾਰ ਦੀ ਪ੍ਰਾਇੋਰਟੀ, ਨੰਬਰ ਇੱਕ ਪ੍ਰਾਇੋਰਟੀ ਹੈ ਲਾਅ ਐਂਡ ਆਰਡਰ, ਲੋਕੀ ਸੁਰੱਖਿਅਤ ਫੀਲ ਕਰਨ। ਤੇ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਗੈਂਗਸਟਰ ਦਾ ਨਾਂ ਖਤਮ ਹੋ ਜਾਏ ਪੰਜਾਬ ਚੋਂ।
ਕਿਹੜਾ ਫਾਰਮੂਲਾ ਸਰ ਜਿਹਦੇ ਨਾਲ ਕਰੋਗੇ ਜੀ?
ਕੋਈ ਔਖਾ ਨਹੀਂ। ਫਾਰਮੂਲਾ ਬਹੁਤ ਫਾਰਮੂਲੇ ਹੈ, ਤੁਸੀਂ ਰਿਜ਼ਲਟ ਲਿਓ।
ਜੀ ਸਰ।
ਅਸੀਂ ਜੋ ਵੀ ਕਹਿੰਦੇ ਆ ਉਹ ਕਰਕੇ ਦਿਖਾਉਣੇ ਆ।
ਅਕਾਲੀ ਭਾਜਪਾ ਦੀ ਗੱਠਜੋੜ ਨੂੰ ਕਿਵੇਂ ਦੇਖਦੇ ਹੋ ਸਰ?
ਉਵੇਂ ਹੀ ਉਵੇਂ ਹੀ ਉਵੇਂ ਹੀ ਨਸ਼ਾ ਗਰਾਊਂਡ ਲੈਵਲ ਤੇ ਸੋਰਸ ਤੋਂ ਲੈ ਕੇ ਉੱਤੇ ਤੱਕ ਬੰਦੇ ਫੜ ਕੇ ਲੈ ਕੇ ਜਾਵਾਂਗੇ। ਆ ਜਿਹੜੀ
ਸਰ, ਜਿਹੜੇ
ਅਕਾਲੀ ਬੀਜੇਪੀ ਦੀ
ਚੇਨ ਜਿੰਨਾ ਤੱਕ
ਰੁੱਸਿਆਂ ਨੂੰ ਮਨਾਉਣ ਦੀ
ਬੀਜੇਪੀ ਦੀ ਗੱਠਜੋੜ।
ਪਿੰਡ ਲੈਵਲ ਤੋਂ ਨਹੀਂ ਸ਼ੁਰੂ ਹੁੰਦੇ, ਜਿਹੜੇ ਪਿੰਡ 'ਚ ਨਸ਼ਾ ਲੈਂਦਾ ਉਹਨੂੰ ਕਿੱਥੋਂ ਆਇਆ, ਉਹ ਬੰਦੇ ਨੂੰ ਨਹੀਂ ਫੜਦੇ, ਉਸ ਬੰਦੇ ਤੋਂ ਨਹੀਂ ਲੈਂਦੇ ਕਿ ਉਹਨੇ ਕਿੱਥੋਂ ਲਿੱਤਾ।
ਸਰ
ਜਿੰਨਾ ਤੱਕ ਚੇਨ ਤੇ ਉੱਤੇ ਨਹੀਂ ਆਉਂਦੇ, ਉਹ ਅਖੀਰ ਦੀ ਕੜੀ ਤਾਂ ਮਿਲੂਗੀ। ਹੁੰਦਾ ਕੀ ਹੈ, ਆਪਾਂ ਛੋਟੇ ਬੰਦੇ ਨੂੰ ਫੜ ਕੇ ਕਾਗਜ਼ ਦੀ ਪੂਰੀ ਕਾਗਜ਼ ਕਾਰਵਾਈ ਕਰ ਲੈਂਦੇ ਆ। ਸਾਡਾ ਪੂਰਾ ਮੋਨੀਟਰਡ ਸਿਸਟਮ ਹੋਊਗਾ from village to the head, ਕਿੱਥੋਂ ਤੱਕ ਜਾਂਦਾ ਹੈ। ਸਾਰਿਆਂ ਨੂੰ ਫੜ ਕੇ ਤੁਹਾਨੂੰ ਦੇਖੋਗੇ ਕਿ ਕਿਸ ਲੈਵਲ ਤੇ ਅਸੀਂ ਅਸੀਂ ਜੰਗ।
ਸਰ।